ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ, ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ, ਹਾਏ ਹਾਏ! ਹੱਕ ਨਹੀਂ ਦਿੰਦੇ, ਹਾਏ ਹਾਏ! ਹਾਏ ਹਾਏ, ਹਾਏ ਹਾਏ! ਹੱਕ ਨਹੀਂ ਦਿੰਦੇ, ਹਾਏ ਹਾਏ! ਹਾਏ ਹਾਏ, ਹਾਏ ਹਾਏ! ਜ਼ੋਰ ਦੀ ਪਿੱਟੋ, ਹਾਏ ਹਾਏ! ਹਾਏ ਹਾਏ, ਹਾਏ ਹਾਏ! ਜ਼ੋਰ ਦੀ ਪਿੱਟੋ, ਹਾਏ ਹਾਏ! ਹਾਏ ਹਾਏ, ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਹਾਏ ਹਾਏ, ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਹਾਏ ਹਾਏ, ਹਾਏ ਹਾਏ! ਪਾਵਰਕਾਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਵਰਕਾਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਵਰਕਾਮ ਦਾ ਸੀਐਮਡੀ ਹਾਏ ਹਾਏ! ਹਾਏ ਹਾਏ, ਹਾਏ ਹਾਏ! ਪਾਵਰਕਾਮ ਦਾ ਸੀਐਮਡੀ ਹਾਏ ਹਾਏ! ਹਾਏ ਹਾਏ, ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ, ਹਾਏ!
ਆਪਣੇ ਸੰਘਰਸ਼ ਬਾਰੇ ਵਿਚਾਰ ਸਾਂਝੇ ਕਰਨ, ਉਸ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦਾ ਚੇਅਰਮੈਨ ਹਾਏ ਹਾਏ! ਹਾਏ ਹਾਏ, ਹਾਏ ਹਾਏ! ਜ਼ੋਰ ਤੇ ਪਿੱਟੋ, ਹਾਏ ਹਾਏ! ਹਾਏ ਹਾਏ, ਹਾਏ ਹਾਏ! ਹੱਕ ਨਹੀਂ ਦਿੰਦੇ, ਹਾਏ ਹਾਏ! ਹਾਏ ਹਾਏ, ਹਾਏ ਹਾਏ! ਮੁਲਾਜ਼ਮ ਏਕਤਾ ਜਿੰਦਾਬਾਦ!
ਮੈਂ ਬਲਜਿੰਦਰ ਸਿੰਘ, ਜੇਈ 220 ਕੇਵੀ ਪਾਤੜਾਂ ਡਿਵੀਜ਼ਨ ਪਾਤੜਾਂ ਵੱਲੋਂ ਅਸੀਂ ਜਿਹੜੀ 3 ਦਿਨਾਂ ਦੀ ਸਮੂਹਿਕ ਛੁੱਟੀ ਤੇ ਜਾਣ ਦਾ ਫੈਸਲਾ ਕੀਤਾ ਗਿਆ ਹੈ, ਸਮੂਹ ਜਥੇਬੰਦੀਆਂ ਵੱਲੋਂ ਸਾਰੇ ਸਾਥੀ ਉਹਦੇ ਸਬੰਧ ਦੇ ਵਿੱਚ ਆਪਣਾ ਰੈਲੀ ਕਰ ਰਹੇ ਹਾਂ, ਜਿਸ ਦੇ ਵਿੱਚ ਸਾਰੇ ਸਾਥੀ ਸ਼ਾਮਲ ਹੋਏ ਹੋਏ ਨੇ। ਬੋਰਡ ਦੇ ਨਾਲ ਲਗਾਤਾਰ 2016 ਤੋਂ ਲੈ ਕੇ ਸਾਡੀਆਂ ਮੰਗਾਂ ਨੇ ਜਿਹੜੀਆਂ ਪੈਂਡਿੰਗ ਚੱਲੀਆਂ ਆ ਰਹੀਆਂ ਨੇ, ਜਿਹਦੇ ਵਿੱਚ ਡੀਏ ਵੀ ਹੈ, ਜਿਹਦੇ ਵਿੱਚ ਪੇ ਸਕੇਲ ਵੀ ਨੇ, ਜਿਹਦੇ ਵਿੱਚ ਸਾਡੀਆਂ ਪ੍ਰਮੋਸ਼ਨਾਂ ਵੀ ਨੇ, ਬਹੁਤ ਸਾਰੀਆਂ ਮੁਲਾਜ਼ਮਾਂ ਦੀਆਂ ਮੰਗਾਂ ਜਿਨ੍ਹਾਂ ਨੂੰ ਅਣਗੌਲਿਆ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਇੱਕ ਹਾਸੋਹੀਣੀ ਗੱਲ ਇਸ ਸਰਕਾਰ ਵੱਲੋਂ ਬਾਰ-ਬਾਰ ਮੀਟਿੰਗਾਂ ਦੇ ਕੇ, ਬਾਰ-ਬਾਰ ਸਮਾਂ ਦੇ ਕੇ ਉਹਨੂੰ ਮੁੱਕਰ ਜਾਣਾ, ਅੱਗੇ ਪਾ ਦੇਣਾ, ਇਹ ਪਹਿਲੀ ਵਾਰੀ ਪਾਲਿਸੀ ਦੇਖੀ ਹੈ। ਸਰਕਾਰ ਨੂੰ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ ਹੈ ਔਰ ਮੁਲਾਜ਼ਮਾਂ ਦੀਆਂ ਟੇਬਲ ਤੇ ਬੈਠ ਕੇ ਸਾਰੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ।
ਜਿਹੜੀ ਲਾਈਟ ਚੱਲ ਰਹੀ ਹੈ, ਉਹ ਚੱਲ ਰਹੀ ਹੈ। ਜਿਹੜੀ ਬੰਦ ਹੋਊਗੀ, ਕੁਝ ਬੰਦੇ ਆਊਟਸੋਰਸ ਵਾਲੇ, ਜੋ ਠੇਕੇਦਾਰ ਵਾਲੇ ਬੰਦੇ ਹੁੰਦੇ ਆ ਨਾ, ਉਹ ਡਿਊਟੀਆਂ ਤੇ ਹੈਗੇ। ਜਿੰਨੀ ਕਿ ਇਹਨਾਂ ਕੋਲੋਂ, ਅਫਸਰਾਂ ਕੋਲੋਂ ਮੌਕੇ ਤੇ ਲਾਈਟ ਚਲਾਈ ਜਾ ਰਹੀ ਹੈ, ਚਲਾ ਰਹੇ ਨੇ। ਨਹੀਂ ਤਾਂ ਅਸੀਂ ਤਾਂ 3 ਦਿਨਾਂ ਬਾਅਦ ਜਾਵਾਂਗੇ, ਆਪਦੀ ਛੁੱਟੀ ਪੂਰੀ ਕਰਕੇ ਉਸ ਤੋਂ ਬਾਅਦ ਜਾ ਕੇ ਦੇਖਾਂਗੇ। ਬਿਲਕੁਲ ਇਹ ਸੰਘਰਸ਼ ਕੰਟੀਨਿਊ ਲਗਾਤਾਰ ਅੱਗੇ ਵੱਧ ਵੀ ਸਕਦਾ ਹੈ। ਪਿਛਲੇ ਸਮੇਂ ਦੇ ਵਿੱਚ ਵੀ ਸਾਡਾ ਇਤਿਹਾਸ ਗਵਾਹ ਹੈ। ਅਸੀਂ ਕੋਈ ਪਿੱਛੇ ਹਟਣ ਵਾਲੇ ਨਹੀਂ। ਸਾਡੀ ਜਥੇਬੰਦੀਆਂ ਸਾਡੀਆਂ ਬੜੀ ਸੂਝ-ਬੂਝ ਅਤੇ ਤਰੀਕੇ ਨਾਲ ਫੈਸਲਾ ਲੈਂਦੀਆਂ ਨੇ, ਜਿਹਤੇ ਅਸੀਂ ਅਡਿੱਗ ਹਾਂ।
ਇਹ ਹੜਤਾਲ ਹੈ ਜਿਹੜੀ ਬਿਜਲੀ ਮੁਲਾਜ਼ਮ ਏਕਤਾ ਮੰਚ ਅਤੇ ਸਾਂਝੇ ਫਰੰਟ ਪੰਜਾਬ ਵੱਲੋਂ ਦਿੱਤੀ ਜਾ ਰਹੀ ਹੈ ਜੀ। ਤੇ ਸਾਡੀ ਜਿਹੜੀ ਮੁੱਖ ਮੰਗ ਹੈ, ਸਾਡੇ ਜਿਹੜੇ ਬਿਜਲੀ ਕਰਮਚਾਰੀ ਨੇ, ਚਾਹੇ ਉਹ ਰੈਗੂਲਰ ਨੇ, ਚਾਹੇ ਉਹ ਕੰਟਰੈਕਟ ਤੇ ਨੇ, ਜਦੋਂ ਕੰਮ ਕਰਦੇ ਸਮੇਂ ਉਹਨਾਂ ਦੀ ਦੁਰਘਟਨਾ ਹੋ ਜਾਂਦੀ ਹੈ, ਕਈ ਜਿਹੜੇ ਸਾਡੇ ਸਾਥੀ ਨੇ ਉਹ ਪੋਲ ਦੇ ਉੱਤੇ ਕੰਮ ਕਰਦੇ ਹੀ ਉਹਨਾਂ ਦੀ ਡੈਥ ਹੋ ਜਾਂਦੀ ਹੈ, ਉਹ ਸ਼ਹੀਦ ਹੋ ਜਾਂਦੇ ਨੇ। ਸਾਡੀ ਮੇਨ ਮੰਗ ਹੈ ਕਿ ਸਰਕਾਰ ਉਹਨਾਂ ਨੂੰ ਜੋ ਪੰਜਾਬ ਦੇ ਮੁਲਾਜ਼ਮਾਂ ਨੂੰ ਜਾਂ ਫੌਜੀ ਤਰਜ਼ ਤੇ ਉਹਨਾਂ ਨੂੰ ਮੁਆਵਜ਼ਾ ਦੇਵੇ, ਉਹਨਾਂ ਨੂੰ 1 ਕਰੋੜ ਰੁਪਈਆ ਦਿੱਤਾ ਜਾਵੇ ਅਤੇ ਉਹਨਾਂ ਨੂੰ ਸ਼ਹੀਦ ਦਾ ਜਿਹੜਾ ਦਰਜਾ ਉਹ ਦਿੱਤਾ ਜਾਵੇ।